ਥੀਮ ਜਿਹੜਾ ਰੱਖਿਆ ਜੀ ਰਾਜ ਕਪੂਰ ਦੇ ਮੇਰਾ ਨਾਮ ਜੋਕਰ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਡਾਇਰੈਕਟਰਸ ਲਏ ਕਿ ਕਿਸ ਕਿਸ ਡਾਇਰੈਕਟਰ ਦੇ ਨਾਲ ਕੰਮ ਕੀਤਾ। ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਐਕਟਰਸ ਹੈ, ਕੋ ਐਕਟਰਸ ਹੈ, ਉਹਨਾਂ ਨੂੰ ਲਿਆ ਗਿਆ ਕਿ ਜਿਹੜੇ ਜਿਹੜੇ ਐਕਟਰਸ ਉਹਨਾਂ ਦੇ ਨਾਲ ਮੂਵੀਜ਼ ਦੇ ਵਿੱਚ ਸੀ, ਉਹਨਾਂ ਨੂੰ ਲਿਆ ਗਿਆ। ਉਸ ਤੋਂ ਬਾਅਦ ਜੋ ਉਹਨਾਂ ਦੀ ਹੀਰੋਇਨ ਸੀਗੀਆਂ, ਉਹਨਾਂ ਨੂੰ ਲਿਆ ਗਿਆ। ਉਸ ਤੋਂ ਬਾਅਦ ਲਿਰਿਕਸ ਹੈਗੇ ਆ, ਇਹ ਜਿਹੜੇ ਜਿਹੜੇ ਰਾਈਟਰ ਸੀਗੇ, ਉਹਨਾਂ ਨੂੰ ਲਿਆ ਗਿਆ। ਫਿਰ ਸਾਹਿਰ ਲੁਧਿਆਣਵੀ, ਜਿਹੜੇ ਲੁਧਿਆਣੇ ਤੋਂ ਹੀ ਹੈ, ਉਹਨਾਂ ਦੇ ਬਾਰੇ ਵੀ ਇਹਦੇ ਵਿੱਚ ਕਵਰ ਕੀਤਾ ਗਿਆ। ਅਤੇ ਮਿਊਜ਼ਿਕ ਡਾਇਰੈਕਟਰ ਕੌਣ ਸੀ ਉਸ ਟਾਈਮ, ਉਹ ਕਿਹੜੀ ਕਿਹੜੀ ਮੂਵੀਜ਼ ਦੇ ਵਿੱਚ ਉਹਨਾਂ ਨੂੰ ਅਵਾਰਡ ਮਿਲਿਆ, ਕੌਣ ਕੌਣ ਕਿਹੜੀ ਕਿਹੜੀ ਮੂਵੀਜ਼ ਹੈ, ਉਹਨਾਂ ਬਾਰੇ ਦੱਸਿਆ ਗਿਆ। ਫਿਰ ਉਹਨਾਂ ਦੀ ਫੀਮੇਲ ਸਿੰਗਰਸ ਜਿਹੜੀਆਂ ਉਹਨਾਂ ਦੀ ਮੂਵੀਜ਼ ਦੇ ਵਿੱਚ ਸੀ, ਉਹਨਾਂ ਬਾਰੇ ਦੱਸਿਆ ਗਿਆ ਜੀ। ਉਸ ਤੋਂ ਬਾਅਦ ਜਿਹੜੇ ਮੇਲ ਸਿੰਗਰ ਸੀ, ਉਹਨਾਂ ਬਾਰੇ ਦੱਸਿਆ ਗਿਆ ਜੀ। ਮੰਨਾ ਡੇ ਹੈ, ਮੁਕੇਸ਼ ਜੀ ਹੈ। ਅਤੇ ਇਹ ਮਤਲਬ ਇਸ ਤੋਂ ਬਾਅਦ ਫਿਰ ਇਹ ਆ ਗਏ ਜੀ ਮੁਹੰਮਦ ਰਫੀ ਹੈ। ਫਿਰ ਔਰ ਜਿਹੜੀ ਮਾਰਕੀਟਿੰਗ ਔਰ ਡਿਸਟਰੀਬਿਊਸ਼ਨ ਉਦੋਂ ਕਿਵੇਂ ਹੁੰਦੀ ਸੀ, ਉਹਦੇ ਬਾਰੇ ਦੱਸਿਆ ਗਿਆ। ਉਸ ਟਾਈਮ ਜਿਹੜੇ ਡਿਸਟਰੀਬਿਊਟਰ ਹੁੰਦੇ ਆ ਜੀ, ਇਹ ਇਸ ਤਰ੍ਹਾਂ ਦੇ ਇੱਕ ਪੋਸਟ ਕਾਰਡ ਭੇਜਦੇ ਸੀ। ਇਹ ਇੱਕ ਉਹ ਪੋਸਟ ਕਾਰਡ ਹੈ ਜਿਹੜੇ ਡਿਸਟਰੀਬਿਊਟਰ ਵੱਲੋਂ ਭੇਜਿਆ ਜਾਂਦਾ ਸੀ, ਪ੍ਰਿੰਟਡ ਪੋਸਟ ਕਾਰਡ ਹੁੰਦੇ ਸੀ। ਉਹਦੇ ਉੱਤੇ ਮੂਵੀ ਦੀ ਇੱਕ ਜਿਹੜਾ ਪੋਸਟਰ ਹੈ, ਉਹਨੂੰ ਇੰਪੋਜ਼ ਕੀਤਾ ਜਾਂਦਾ ਸੀ। ਅਤੇ ਇਹ ਉਹ ਹੈਗੀ ਹੈ, ਇਹ ਇੱਕ ਸ਼ੂਟਿੰਗ ਦੀ ਪਿਕਚਰ ਹੈ, ਰੇਅਰ ਪਿਕਚਰ ਹੈ ਔਰ ਇਹ ਦਾਦਾ ਸਾਹਿਬ ਫਾਲਕੇ ਅਵਾਰਡ ਮਿਲਿਆ, ਉਹਦੇ ਬਾਰੇ ਦੱਸਿਆ ਗਿਆ। ਉਹਨਾਂ ਦੀ ਜਿਹੜੀ ਲਾਈਫ ਟਾਈਮ ਅਚੀਵਮੈਂਟ ਸੀ ਉਹਨਾਂ ਦੀ, ਉਹਦੇ ਬਾਰੇ ਦੱਸਿਆ ਗਿਆ।